ਸੋ ਗਾਇਸ ਬਾਈ, ਅੱਜ ਦੀ ਵੀਡੀਓ ਪੂਰੀ ਐਂਡ ਤੱਕ ਜਰੂਰ ਦੇਖੇ, ਜੋ ਕਿ ਆਪਾਂ ਅੱਜ ਘੋੜੀਆਂ ਦੇਖਣ ਜਾ ਰਹੇ ਹਾਂ ਅੱਜ। ਤੇ ਨਾਲ ਆਪਣਾ ਜੱਸੂ ਆ। ਆ ਚੱਲੀਏ ਆਪਾਂ ਹੁਣ ਤੁਹਾਨੂੰ ਘੋੜੀਆਂ। ਆ ਜਾਓ ਫਿਰ। ਆਹ ਦੇਖੋ ਜੀ, ਆਪਾਂ ਘਰੇ ਨਿਕਲ ਚੁੱਕੇ ਹਾਂ ਘਰੋਂ। ਆ ਜਾਓ ਫਿਰ ਚੱਲੀਏ। ਬੇਰ ਕਲਾਂ ਪਹੁੰਚ ਚੁੱਕੇ ਹਾਂ ਹੁਣ। ਆ ਚੱਲੀਏ, ਤੁਹਾਨੂੰ ਦਿਖਾਉਣਾ ਘੋੜੀਆਂ। ਆ ਜਾਓ ਫਿਰ। ਗਾਇਸ, ਦੇਖ ਸਕਦੇ ਆਪਾਂ ਘਰੇ ਪਹੁੰਚ ਚੁੱਕੇ ਹਾਂ, ਤੁਹਾਨੂੰ ਆ ਦਿਖਾਉਣੇ ਘੋੜੀਆਂ। ਆ ਜਾਓ ਫਿਰ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਇਹ ਬਾਂਦਰ ਆ। ਤੁਹਾਨੂੰ ਘੋੜੀਆਂ ਵੀ ਦਿਖਾਉਣੇ ਆ। ਦੇਖੋ, ਹੋਰ ਵੀ ਜੀਵ ਜੰਤੂ ਆ ਰੱਖੇ ਹੋਏ ਨੇ। ਆ ਦੇਖੋ ਜੀ, ਪਹਿਲਾਂ ਬਾਂਦਰ ਬਹੁਤ ਤਮਾਸ਼ੇ ਕਰਦਾ। ਆ ਜਾਓ।
ਖੁੱਲਦਾ ਨਹੀਂ ਹੈਗਾ। ਰਾਜੇ ਓਏ ਓਏ।
ਆਹ ਤੁਸੀਂ ਦੇਖ ਸਕਦੇ ਹੋ ਘੋੜੀ ਆ। ਦੇਖੋ ਜੀ, ਇਹ ਤੁਹਾਨੂੰ ਤੁਹਾਨੂੰ ਸਵਾਰੀ ਕਰਕੇ ਵੀ ਦਿਖਾਵਾਂਗੇ, ਬਾਹਰ ਲੈ ਕੇ ਜਾਵਾਂਗੇ ਇਹਨੂੰ। ਆ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਦੋ ਘੋੜੀਆਂ ਹੋਰ ਨੇਗੀਆਂ। ਜੱਸੂ ਗੇੜਾ ਦਊਗਾ ਲੱਗਦਾ, ਘੋੜੀ ਦਾ ਸਮਾਨ ਸਮੂਨ ਲਿਆਉਂਦੇ ਆ। ਦੇਖੋ, ਆਹ ਦੇਖੋ ਜੀ, ਬਾਂਦਰ ਨਾਲ ਪੰਗੇ ਲੈਣ ਲੱਗਿਆ ਜੱਸੂ। ਦੇਖੋ ਜੀ, ਬਹੁਤ ਤਮਾਸ਼ੇ ਕਰਦਾ ਵਾ। ਇਹਦੀ ਵੀਡੀਓ ਤੁਹਾਨੂੰ ਹੋਰ ਵੀ ਦਿਖਾਵਾਂਗੇ। ਅੱਜ ਵੀ ਦਿਖਾਈਏ ਤੁਹਾਨੂੰ, ਤਮਾਸ਼ੇ ਫੁੱਲ ਕਰਦਾ।
ਇਹਦੇ ਥੱਲੇ ਕੀ ਸੱਟ ਲੱਗਣੀ।
ਤੁਸੀਂ ਦੇਖ ਸਕਦੇ ਹੋ, ਆਪਾਂ ਘੋੜੀ ਨੂੰ ਤਿਆਰ ਕਰਨ ਲੱਗੇ ਹੋਏ ਹਾਂ ਗੇੜਾ ਲੈਣ ਲਈ। ਆ ਘੋੜੀ ਹੋ ਚੁੱਕੀ ਹੈ ਤਿਆਰ। ਆ ਜਾਓ ਫਿਰ ਚੱਲੀਏ, ਗੇੜਾ ਲਈਏ ਘੋੜੀ ਦਾ। ਆ ਜਾਓ। ਆ ਦੇਖ ਸਕਦੇ ਹੋ ਬਈ, ਜੱਸੂ ਬਹਿਣ ਲੱਗਾ ਘੋੜੀ ਉੱਤੇ, ਘੋੜੀ ਦਾ ਗੇੜਾ ਲੈਣ ਲੱਗਿਆ। ਆਹ ਦੇਖੋ, ਆ ਜਾਓ ਫਿਰ ਤੁਹਾਨੂੰ ਵੀ ਦਿਖਾਈਏ। ਆ ਜਾਓ ਫਿਰ।
ਕਣਿਆਲਾ ਸਾਫ ਆ, ਤੋਰ ਕੇ ਐ ਲੈ ਜਾ ਜਿੱਥੇ ਤੱਕ ਮਰਜੀ।
ਚੱਲ। ਉਹ ਗਾਇਸ, ਦੇਖ ਸਕਦੇ ਹੋ, ਜੱਸੂ ਆਉਂਦਾ ਜੀ, ਘੋੜੀ ਲੈ ਗਿਆ। ਦੇਖੋ ਟੈਣ।
ਹਾਲੇ ਧੁੱਪ ਨਹੀਂ ਨਿਕਲਦੀ ਹਲਾ।
ਇੱਥੇ ਦੇਖ ਸਕਦੇ ਆਪਾਂ ਘੋੜੇ ਦੀ ਗਰਮੀ ਸੁਕਾਉਣ ਲੱਗੇ ਹੋਏ ਆ। ਆਹ ਦੇਖੋ ਜੀ, ਆਹ ਦੇਖ ਸਕਦੇ ਜੱਸੂ ਨੇ ਸਵਾਰੀ ਕਰ ਲਈ ਘੋੜੀ ਦੀ। ਹੁਣ ਘੋੜੀ ਖੜਾਉਣ ਚੱਲੇ ਆਪਾਂ, ਆ ਜਾਓ।
ਚਿੱਟੀ ਪਵਾ ਲੈ। ਸਭ ਕਰਦਾ ਉਹਦੇ। ਹਾਂ ਹਾਂ,
ਫੜੀ ਓਏ, ਆਇਆ ਉੱਪਰ।
ਆ ਚੱਲੀਏ, ਆ ਜਾ।
ਤੁਹਾਡੀ ਬਾਜੀ ਪਾ ਦੇ ਅਗਰੀ ਬਾਜੀ। ਓ ਵਾਹ
ਮੂੰਹ ਨਾ ਪਵਾ ਦੀ ਵੀਰੇ।
ਲੈ ਚੀਜੀ ਖਾ ਲਾ, ਖਾ ਲਾ, ਖਾ ਲਾ।
ਓਏ ਹੋਏ ਓਏ, ਕਿੰਨੇ ਕੋਲੇ ਲੱਗ ਗਈ।
ਆ ਦੇਖੋ ਜੀ ਮੋਰਾਂ ਦੇ ਬੱਚੇ ਮੁਰਗੀਆਂ ਨਾਲ ਬੈਠਿਆ। ਦੇਖੋ ਜੀ ਮੋਰ, ਆਲਾ ਮੋਰ ਆ ਜੀ। ਆ ਮੁਰਗੀ ਚ ਮੋਰ ਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਉਹ ਮੋਰ ਨੇ ਜੀ, ਦੇਖੋ ਉਹ ਬਹਿ ਗਏ ਚੜ ਕੇ ਬਾਂਦਰ। ਹਾਂ ਬੈਠਾ ਦੇਖੋ ਜੀ, ਦੇਖੋ ਜੀ, ਦੇਖੋ ਦੇਖੋ ਆ ਬੈਠਾ ਜੀ। ਲੈ ਥੱਲੇ ਉੱਤਰ ਦੀ ਬਣਾਈ ਮਗਰ। ਉਹਦੇ ਮੋਨੇ ਹੱਥ ਵੜ ਲਈ ਮੇਰਾ।
ਬਚ ਕੇ, ਬਚ ਕੇ।
ਆਹ ਮੋਰ।
ਉਹਦਾ ਪਤਾ ਮੋਰ ਆ, ਦੇਖ ਮੋਰ।
ਆਹ ਆਹ ਕਬੂਤਰ।
ਮੋਰ ਦੇ ਕਬੂਤਰ। ਚੱਲ। ਸੋ ਗਾਇਸ ਨੂੰ ਅੱਜ ਦਾ vlog ਵਧੀਆ ਲੱਗੇ, ਵੀਡੀਓ ਕੋ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ। ਚੰਗਾ ਫਿਰ ਮਿਲਦੇ ਆ ਅਗਲੇ ਐਵੇਂ ਵਲੌਗਾਂ 'ਚ। ਚੰਗਾ, ਟਾਟਾ।